ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਬਈ ਆਪਾਂ ਤੁਹਾਡੇ ਸਾਰਿਆਂ ਲਈ ਲੈ ਕੇ ਆਏਗੇ ਬਈ ਆਪਣੇ ਫਾਰਮ ਦਾ ਛੋਟਾ ਜਿਹਾ ਵਲੋਗ। ਤੇ ਅੱਜ ਨਾ ਬਈ ਮਤਲਬ ਆਪਾਂ ਨੂੰ ਦਿਨ ਕਾਫੀ ਹੋ ਗਏ, ਮੇਰੇ ਅਕੋਰਡਿੰਗ ਸ਼ਾਇਦ 14-15 ਦਿਨ ਹੋ ਗਏ ਕੋਈ ਵੀਡੀਓ ਅਪਲੋਡ ਕਰੇ ਨੂੰ। ਤੇ ਮਤਲਬ ਬਈ ਕੰਮਾਂ ਦਾ ਜ਼ੋਰ ਕਹਿ ਲਓ, ਕਿਵੇਂ ਕਹਿ ਲਓ, ਹੁਣ ਬਈ ਲਗਾਤਾਰ ਮਤਲਬ ਵੀਡੀਓ ਪਾਇਆ ਕਰਾਂਗੇ ਜ਼ਰੂਰ। ਤੇ ਆਉਣ ਵਾਲੇ ਦਿਨਾਂ 'ਚ ਨਾ ਬਈ ਆਪਾਂ ਆਪਣੇ ਦੋ ਚਾਰ ਭਰਾਵਾਂ ਦੀ ਵੀ ਘੋੜਿਆਂ ਦੀ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕਰਨੀ ਆ, ਉਹ ਵੀ ਤੁਹਾਡੇ ਸਾਰਿਆਂ ਨਾਲ ਬਾਈ ਕਰਾਂਗੇ ਸ਼ੇਅਰ ਜ਼ਰੂਰ। ਤੇ ਚਾਰ ਪੰਜ ਭਰਾਵਾਂ ਦਾ ਨਾ ਬਾਈ ਫੋਨ ਆਇਆ ਪਿਆ ਹੈਗਾ, ਬਸ ਆ ਦੋ ਕੁ ਦਿਨਾਂ ਤੋਂ ਬਾਅਦ ਫਿਰ ਸਾਰੇ ਭਰਾਵਾਂ ਦਾ ਕੰਮ ਕੱਢਾਂਗੇ। ਤੇ ਇੱਕ ਆਪਣੇ ਬਾਈ ਬਰਿਓ ਸਿੰਘ ਦੀ ਬਾਈ ਸ਼ਹਿਜ਼ਾਦ ਦੀ ਵੀਡੀਓ ਅਪਲੋਡ ਕਰੀ ਪਈ ਆ ਬਾਈ, ਪਬਲਿਸ਼ ਨਹੀਂ ਕਰੀ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਬਾਈ ਹੁਣ ਉਹ ਵੀ ਪਬਲਿਸ਼ ਕਰ ਦਿਆਂਗੇ। ਤੇ ਬਣਾਈ ਨੂੰ ਬਾਈ ਹੋ ਗਏ 20 ਦਿਨ, ਭਰਾ ਦਾ ਲਾਂਭਾ ਵੀ ਮਤਲਬ ਵੀ ਆਪਣੇ ਸਿਰ ਮੱਥੇ ਆ, ਕਈ ਫੋਨ ਕਰਤੇ ਬਾਈ ਨੇ। ਤੇ ਇੱਕ ਬਾਈ ਪੰਜਾਬ ਸਿਉਂ ਘੋੜੇ ਦੀ ਵੀ ਵੀਡੀਓ ਬਣੀ ਪਈ ਹੈਗੀ, ਤੇ ਉਹ ਵੀ ਨਾ ਬਾਈ ਅਪਲੋਡ ਕਰਾਂਗੇ ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਪਾਂ। ਤੇ ਬਾਕੀ ਤੇ ਬਾਈ ਦੋ ਤਿੰਨ ਹੋਰ ਭਰਾਵਾਂ ਦੀ ਕਰਨੀ ਆ, ਚਲੋ ਉਹ ਵੀ ਕਰਾਂਗੇ ਜ਼ਰੂਰ। ਤੇ ਅੱਜ ਬਾਈ ਆਪਾਂ ਮੋਟੀ ਮੋਟੀ ਆਪਣੇ ਜਾਨਵਰਾਂ ਦੀ ਡਿਟੇਲ ਦੇਊਂਗਾ। ਉਹ ਬਾਈ ਆਪਣਾ yenky ਆ ਗਿਆ, ਉਹ ਇੱਧਰ ਕਿਉਂ ਲੈ ਕੇ ਆਏ ਬਾਈ, ਉਹ ਵੀ ਤੁਹਾਨੂੰ ਸਾਰਿਆਂ ਨੂੰ ਵੀਡੀਓ 'ਚ ਦੱਸਦਾ। ਤੇ ਆਹ ਤਾਂ ਬਾਈ ਆਪਣੀ ਘੋੜੀ ਆ ਗਈ ਸੀ Qismat, ਤੇ 22 ਦਿਨ ਹੋ ਗਏ ਵੀਰੇ ਅੱਜ ਇਹਨੂੰ ਮੇਟ ਕਰਵਾਈ ਨੂੰ, 6 ਤਰੀਕ ਦੀ ਮੇਟ ਹੋਈ ਹੋਈ ਆ ਤੇ ਅੱਜ 28 ਹੋ ਗਈ। ਤੇ ਦੇਖੋ ਵੀਰੇ ਵੀ ਬੀਹਾ ਤਾਂ ਇੱਕ ਵਾਰ ਟੱਪ ਗਿਆ, ਵੀ ਹੁਣ ਗੱਭਣ ਚੈੱਕ ਹੁੰਦੀ ਆ ਜਾਂ ਨਾ, ਉਹ ਬਾਈ ਅੱਗੇ ਪਰਮਾਤਮਾ ਨੂੰ ਪਤਾ ਹਨਾ। 20 ਕੁ ਦਿਨਾਂ ਤੱਕ ਆਪਾਂ ਪ੍ਰੈਗਨੈਂਟ ਚੈੱਕ ਕਰਾਵਾਂਗੇ, ਫਿਰ ਪਤਾ ਲੱਗੂ ਵੀ ਕੀ ਬਣਿਆ ਕੀ ਨਾ। ਤੇ ਆਹ ਬਾਈ ਘੋੜੀ ਆਪਣੇ ਭਰਾ ਬਾਈ ਕੱਲ੍ਹ ਮਿਲਣ ਲਈ ਛੱਡ ਗਏ ਸੀਗੇ, ਤੇ ਬਹੁਤ ਵੱਡੀ ਘੋੜੀ ਆ ਬਾਈ, ਥੋੜ੍ਹਾ ਜਿਹਾ ਵਜਨ ਕਰੋ ਜ਼ਰੂਰ ਮਾਰ ਕਹਿੰਦੀ ਆ। ਬਾਈਆਂ ਨੇ ਬਾਈ ਬਹੁਤ ਲਿੱਸੀ ਲਈ ਸੀਗੀ, ਤੇ ਹੁਣ ਤਾਂ ਕਹਿੰਦੇ ਵੀ ਬਹੁਤ ਸੰਭ ਗਈ ਪਹਿਲਾਂ ਨਾਲੋਂ, ਵੱਡੀ ਬਹੁਤ ਆ ਬਾਈ ਘੋੜੀ। ਤੇ ਕੱਲ੍ਹ ਸ਼ਾਮ ਬਾਈ ਇਹ ਮੇਟ ਕਰਵਾਤੀ, ਤੇ ਕੱਲ੍ਹ ਨੂੰ ਬਾਈ ਸੁਬਾਹ ਦੁਬਾਰਾ ਮੇਟ ਕਰਵਾ ਕੇ ਫਿਰ ਚੈੱਕ ਕਰਾਵਾਂਗੇ ਵੀ ਕੀ ਕਹਿੰਦੀ ਹੈਗੀ। ਆ ਆ ਗਿਆ ਬਾਈ ਆਪਣਾ yenky। ਇਹਨੂੰ ਨਾ ਵੀਰੇ ਇੱਧਰ ਲਿਆਉਣ ਦਾ ਕਾਰਨ ਇਹਨਾਂ ਘੋੜੀਆਂ ਦੀ ਥੋੜ੍ਹੀ ਜਿਹੀ ਮਤਲਬ ਵੀ ਕਹਿ ਲਓ ਹਿੰਸ ਕਹਿ ਲਓ ਜਾਂ ਕਿਵੇਂ, ਸੱਟਾਂ ਨਾ ਬਾਈ ਬਾਹਲੀਆਂ ਖਾਂਦਾ ਗਾ। ਦੇਖੋ ਅੱਖ ਤੇ ਆ ਨੀਚੇ ਨਾ ਮੈਨੂੰ ਦਿਖਾਉਣਾ ਜੇ ਦਿਖੀ ਵੀਡੀਓ 'ਚ, ਗਿੱਟਿਆਂ ਤੇ ਸੱਟਾਂ ਨਾ ਵੀਰੇ ਬਾਹਲੀਆਂ ਖਾਂਦਾ ਗਾ। ਉਧਰ ਆਪਣੇ ਭਰਾ ਹਰਮਨ ਦੇ ਘਰੇ ਨਾ ਮਤਲਬ ਵੀ ਕਮਰੇ ਨਹੀਂ ਬਣੇ ਹੋਏ, ਉਹਦਾ ਜਗ੍ਹਾ ਤਾਂ ਬਹੁਤ ਵਧੀਆ ਬਣੀ ਹੋਈ ਹੈਗੀ। ਆ ਰਗੜਾਂ ਰੁਗੜਾਂ ਦੇਖੋ ਬਈ ਕਿੰਨੀਆਂ ਖਾ ਰੱਖੀਆਂ ਨੇ। ਤੇ ਸਾਲ ਤੋਂ ਉੱਪਰ ਹੋ ਗਿਆ ਵੀਰੇ, ਤੇ 59 ਪਲੱਸ ਹਾਈਟ ਹੋਊਗੀ ਇਹਦੀ। ਸੱਟਾਂ ਨਾ ਵੀਰੇ ਬਾਹਲੀਆਂ ਖਾਂਦਾ ਗਾ। ਕੱਲ੍ਹ ਆ ਘੋੜੀ ਮਿਲਣ ਆਈ ਸੀਗੀ, ਆ ਮੱਥੇ ਤੇ ਇੱਧਰ ਵੀ ਆ ਕੇ ਸੱਟਾਂ ਖਾ ਗਿਆ ਕਾਫੀ, ਤੇ ਉਹਦੇ ਕਰਕੇ ਬਾਈ ਇੱਧਰ ਲੈ ਕੇ ਆਏ ਸੀ। ਹੁਣ ਨਾ ਇਹਦਾ ਕਮਰਾ ਬਣਾਵਾਂਗੇ ਅਲੱਗ ਤੋਂ, ਜਿਵੇਂ ਆਪਾਂ ਆਪਣੇ ਘੋੜੇ ਦਾ ਬਣਾਇਆ ਹੋਇਆ ਹੈਗਾ ਵਾਈਟ ਸ਼ਾਨ ਦਾ, ਅਲੱਗ ਤੋਂ ਨਾ ਬਾਈ ਇੱਕ ਕਮਰਾ ਬਣਾ ਕੇ ਇਹਨੂੰ ਮਤਲਬ ਵੀ ਪੱਕਾ ਬੰਦ ਕਰਾਂਗੇ, ਤੇ ਫੇਰ ਬਚਣਾ ਬਾਈ, ਨਹੀਂ ਤਾਂ ਸੱਟਾਂ ਬਾਹਲੀਆਂ ਖਾਂਦਾ ਗਾ, ਹਿੰਸ ਬਾਹਲੀ ਕਰਦਾ ਘੋੜੀ ਦੀ। ਤੇ ਆ ਘੋੜੀ ਬਾਈ ਕੱਲ੍ਹ ਨਾਲ ਵਾਲੇ ਕਮਰੇ 'ਚ ਖੜੀ ਹੈਗੀ, ਰਾਤ ਰਾਤ 'ਚ ਇਹਨੇ ਇੱਕ ਦੋ ਸੱਟਾਂ ਨਵੀਆਂ ਵੀ ਖਾ ਲੀਆਂ। ਤੇ ਜਦੋਂ ਨਾ ਵੀਰੇ ਉੱਧਰ ਮਤਲਬ ਵੀ ਚਲਾ ਗਿਆ, ਪੱਕਾ ਕਮਰਾ ਬਣ ਗਿਆ, ਫੇਰ ਇਹ ਮਤਲਬ ਵੀ ਇਹਨੇ ਸਹੀ ਰਹਿਣਾ ਗਾ। ਤੇ ਸੋਹਣਾ ਬਣੀ ਜਾਂਦਾ ਬਾਈ। ਬਾਕੀ ਉੱਦਾਂ ਨਾ, ਬਾਕੀ ਨਾ ਸੱਟਾਂ ਖਾਣ ਕਰਕੇ ਮਤਲਬ ਵੀ ਤਕਲੀਫ 'ਚ ਰਹਿੰਦਾ ਪਤੰਦਰ, ਲੱਤਾਂ ਹੱਡ ਗੋਡੇ ਤੇ ਸੱਟਾਂ ਬਹੁਤ ਖਾਂਦਾ ਗਾ। ਤੇ ਆਹ ਤੀ ਬਈ ਆਪਣੀ ਮਤਲਬ ਵੀ ਘੋੜੀ, ਦੇਖੋ ਗੱਭਣ ਨਿਕਲਦੀ ਹੈ ਕਿ ਨਾ Qismat. ਤੇ ਆਪਣਾ yenky, ਇੱਕ ਵਛੇਰਾ ਬਈ ਆਪਣੇ ਘੋੜੇ ਦਾ ਵਾਈਟ ਸ਼ਾਨ ਦਾ ਸ਼ਾਇਦ ਹੋਰ ਖਰੀਦ ਲਈਏ ਆਪਾਂ, ਕਿਸੇ ਆਪਣੇ ਭਰਾ ਕੋਲ ਖੜਾ ਬਈ, ਮਤਲਬ ਵੀ ਵਧੀਆ ਬਈ, ਹਾਈਟ ਬਹੁਤ ਸੋਹਣੀ ਕਰ ਰਿਹਾ ਹੈਗਾ। ਤੇ ਬਾਈ ਨਾਲ ਮੇਰੀ ਗੱਲ ਵੀ ਹੋਈ ਹੈਗੀ, ਤੇ ਇੱਕ ਦੋ ਦਿਨਾਂ 'ਚ ਬਈ ਜਾਊਂਗਾ ਜ਼ਰੂਰ, ਜੇ ਕੋਈ ਆਪਣੀ ਗੱਲ ਬਣੀ, ਅੰਨ ਜਲ ਹੋਇਆ ਤਾਂ ਬਈ ਲੈ ਕੇ ਆਵਾਂਗੇ ਜ਼ਰੂਰ। ਤੇ ਤੁਹਾਡੇ ਸਾਰਿਆਂ ਨਾਲ ਬਈ ਫੋਟੋ ਵੀਡੀਓ ਕਰਾਂਗੇ ਸ਼ੇਅਰ। ਉਹ ਵੀ ਬਾਈ ਮਤਲਬ ਵੀ ਤਿਆਰ ਕਰਨ ਖਾਤਰ ਹੀ ਲਵਾਂਗੇ, ਪਾਲਾਂਗੇ ਉਹਨੂੰ ਵੀ, ਵੀ ਵਧੀਆ ਬਾਈ ਵੱਡਾ ਘੋੜਾ ਬਣੂਗਾ, ਆਪਣੇ yenky ਨਾਲ ਵੀ ਹੋ ਸਕਦਾ ਵੱਡਾ ਬਣ ਜੇ, ਹੋ ਸਕਦਾ ਮਤਲਬ ਇਹਦੇ ਜਿੱਡਾ ਬਣ ਜੇ, ਇਹ ਵੀ ਹਾਈਟ ਸੋਹਣੀ ਕਰ ਜੂਗਾ।
ਤੇ ਇੱਧਰ ਖੜਾ ਗਾ ਬਾਈ ਆਪਣਾ ਚੋਬਰ ਵਾਈਟ ਸ਼ਾਨ। ਤੇ ਆ ਮੋਰੀ ਬਾਈ ਤੋੜਤੀ ਪਤੰਦਰ ਨੇ, ਆਹ ਲਾਹੀ ਪਈ ਹੈਗੀ ਤੇ ਉਹ ਤੋੜਤੀ ਬਾਈ, ਹੁਣ ਠੀਕ ਕਰਾਵਾਂਗੇ। ਪਤੰਦਰ ਬਾਹਲਾ ਕੁਛ ਕਰਦਾ ਗਾ। ਆਹ ਪਹਿਲਾਂ ਤਾਂ ਕੰਧ ਹਲਿਆਤੀ, ਫਿਰ ਸਾਲੇ ਮਾਰ ਕੇ ਦਲੱਤਾ, ਘੋੜੀ ਵੀ ਲਾਈ ਤੀ ਬਾਈ ਬਾਹਰ, ਮੋਰੀ ਤੋੜਤੀ, ਇੱਧਰੋਂ ਖੁਰਲੀ ਵੀ ਤੋੜਤੀ। ਤੇ ਉਹਦੇ ਕਰਕੇ ਨਾ ਬਾਈ ਬੰਨ੍ਹ ਕੇ ਰੱਖਣਾ ਪੈਂਦਾ ਨਹੀਂ ਵੀ ਉੱਧਰ ਦੀ। ਇੱਕ ਦੋ ਦਿਨਾਂ 'ਚ ਬਾਈ ਉਹ ਮੋਰੀ ਠੀਕ ਕਰਾਵਾਂਗੇ, ਅਜੇ ਆਪਣਾ ਬੰਦਾ ਨਹੀਂ ਵਿਹਲਾ ਤੀ ਜਿਹੜਾ ਕੰਮ ਕਰਦਾ। ਤੇ ਗਰਮਾਈ ਬਾਈ ਬਾਹਲੀ ਦਿਖਾਉਂਦਾ ਗਾ, ਬਾਹਲਾ ਬਹੁਤ ਕੁਛ ਕਰਦਾ ਬਾਈ ਜੇ ਆਪਾਂ ਐਂ ਕਹਿ ਦਈਏ। ਡਾਈਟ ਬਾਈ ਇੱਕ ਦੋ ਦਿਨਾਂ 'ਚ, ਕੱਲ੍ਹ ਨੂੰ, ਇੱਕ ਦੋ ਦਿਨ ਨਹੀਂ ਸੌਰੀ, ਕੱਲ੍ਹ ਨੂੰ ਨਾ ਵੀਰੇ ਵੀਡੀਓ ਪਾਵਾਂਗੇ ਜ਼ਰੂਰ ਆਪਾਂ ਡਾਈਟ ਕੀ ਦੇ ਰਹੇ ਹਾਂ ਆਪਣੇ ਘੋੜਿਆਂ ਨੂੰ ਇਸ ਟਾਈਮ, ਤੇ ਆਪਣੇ ਘੋੜੇ ਤੇ ਆਪਣੇ ਬਾਈ ਵਛੇਰੇ, ਖਾਸ ਕਰਕੇ ਵਾਈਟ ਸ਼ਾਨ ਨੂੰ ਵੀ ਹੁਣ ਕੀ ਡਾਈਟ ਚੱਲ ਰਹੀ ਹੈਗੀ, ਵੀ ਇਹਨੂੰ ਆਪਾਂ ਤਿਆਰ ਕਰ ਰਹੇ ਹਾਂ ਬਾਈ। ਵੀ ਬਹੁਤ ਭਰਾਵਾਂ ਦੇ ਫੋਨ ਆਉਂਦੇ ਜਿਹੜੇ ਬਾਈ ਜਾਨਵਰ ਤਿਆਰ ਕਰਦੇ ਆ ਵੀ ਕੀ ਹਾਈਟ ਦੇ ਰਹੇ ਹੋ ਤੁਸੀਂ ਜਾਨਵਰਾਂ ਨੂੰ ਤਿਆਰ ਕਰਨ ਵਾਲਿਆਂ ਨੂੰ। ਜੇ ਆਪਾਂ ਵਛੇਰਾ ਪਾ ਰਹੇ ਹਾਂ ਬਾਈ, ਇਹਦੀ ਨਾ ਅਲੱਗ ਤੋਂ ਡਾਈਟ ਇੱਕ ਆਪਣੇ ਘੋੜੇ ਦੀ। ਜ਼ਰੂਰ ਬਾਈ ਕੱਲ੍ਹ ਨੂੰ ਤੁਹਾਡੇ ਸਾਰਿਆਂ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ। ਧੰਨਵਾਦ ਵੀਰੇ ਸਾਰਿਆਂ ਦਾ, ਮਿਲਦੇ ਹਾਂ ਕਿਸੇ ਦਿਨ ਕਿਸੇ ਅਗਲੀ ਵੀਡੀਓ ਦੇ ਵਿੱਚ।